ਲੁਧਿਆਣਾ ਸ਼ਹਿਰ ਦੇ ਵਿੱਚ ਬੁੱਢਾ ਦਰਿਆ ਜਿਹੜਾ ਹੁੰਦਾ, ਬੁੱਢਾ ਦਰਿਆ ਜਿਹੜਾ ਜਾਂਦਾ ਹੈ, ਉਹਦੇ ਵਿੱਚ because last 10 ਘੰਟਿਆਂ ਤੋਂ ਜਿਹੜੇ ਬਾਰਿਸ਼, ਮੀਂਹ ਦਾ ਪਾਣੀ ਪੈ ਰਿਹਾ, ਜਿਸ ਕਰਕੇ ਬੁੱਢਾ ਦਰਿਆ ਦਾ ਲੈਵਲ ਕਾਫੀ ਵੱਧ ਗਿਆ ਸੀ। ਸ਼ਹਿਰ ਦੇ ਕੁਝ ਥਾਵਾਂ ਦੇ ਜਿਹੜੇ ਨੀਵੇਂ ਇਲਾਕੇ ਆ, ਉੱਥੇ ਪ੍ਰੋਬਲਮ I C, but corporation ਦੇ ਨਾਲ ਔਰ ਸਾਰੀ ਟੀਮਾਂ ਦੇ ਨਾਲ ਅਸੀਂ ਉਹਨਾਂ ਨੂੰ ਔਰ ਜਿੰਨੇ ਵੀ ਸਾਡੇ ਕਾਉਂਸਲਰ, ਐਨਜੀਓਜ਼ ਹੈ, ਉਹਨਾਂ ਦੇ ਨਾਲ ਰਲ ਮਿਲ ਕੇ ਅਸੀਂ ਉਹਨਾਂ ਨੂੰ ਟੈਕਲ ਕਰ ਰਹੇ ਹਾਂ। ਇਸ ਦੇ ਨਾਲ ਨਾਲ ਹੀ ਕੁਝ ਪਿੰਡਾਂ ਦੇ ਜਿਹੜੇ ਅੱਗੇ ਜਾ ਕੇ ਗਾਹਾਂ ਪਿੰਡ ਆਉਂਦੇ ਨੇ, ਜਿੱਦਾਂ ਤਲਵੰਡੀ ਔਰ ਬਾਰਨਹਾੜਾ, ਉੱਥੇ ਜਿਹੜਾ ਹੈਗਾ ਕੁਝ ਬਰੀਚ ਲੱਗੇ ਸੀ, ਬਟ ਉਹ ਵੀ ਅਸੀਂ ਪਲੱਗ ਕਰ ਰਹੇ ਹਾਂ ਔਰ ਉੱਥੇ ਮੌਕੇ ਤੇ ਹੀ ਖੜ੍ਹੇ ਹਾਂ। ਸਤਲੁਜ ਦਰਿਆ ਹਾਲ ਦੀ ਘੜੀ ਬਿਲਕੁਲ ਠੀਕ ਹੈ ਔਰ ਉੱਥੇ ਲੈਵਲ ਜਿਹੜਾ ਹੈਗਾ 50,000 ਦੇ ਨੇੜੇ ਤੇੜੇ ਚੱਲਦਾ ਪਿਆ, ਬਟ ਇਹ ਲੈਵਲ ਜਿਹੜਾ ਹੈਗਾ ਇਹ ਵਧਣਾ ਹੈ, ਲੱਖ ਦੇ ਨੇੜੇ ਤੇੜੇ ਲੈਵਲ ਜਿਹੜਾ ਹੈ ਡਿਸਚਾਰਜ ਲੈਵਲ ਉਹ ਚਲੇ ਜਾਣਾ ਹੈ। ਬਟ ਅਸੀਂ ਸਾਡੀ ਸਾਰੀ ਟੀਮਾਂ, 24 ਘੰਟੇ ਟੀਮਾਂ ਉੱਥੇ ਮੌਜੂਦ ਹੈ ਔਰ ਉੱਥੇ ਕੰਮ ਕਰ ਰਹੇ ਹਾਂ। ਸਾਡੇ ਜਿਹੜੇ ਚਾਰ ਪੰਜ ਵਲਨਰੇਬਲ ਪੁਆਇੰਟਸ ਨੇ, ਖੈਰਾ ਬੇਟ ਹੋ ਗਿਆ, ਤਲਵੰਡੀ ਨੌਬਾਦ, ਸਸਰਾਲੀ ਪਿੰਡ ਦੇ ਵਿੱਚ ਔਰ ਜਿਹੜਾ ਆਪਣਾ ਮੱਤੇਵਾੜਾ ਫੋਰੈਸਟ ਦੇ ਨਾਲ ਲੱਗਦਾ ਜਿੰਨੇ ਪੁਆਇੰਟਸ ਨੇ ਔਰ ਖਾਸ ਕਰ ਧੁੱਲੇਵਾਲ, ਉੱਥੇ ਸਾਰੀ ਟੀਮਾਂ, ਉੱਥੇ ਸਾਰਾ ਪ੍ਰਸ਼ਾਸਨ ਮੌਜੂਦ ਹੈ, ਉੱਥੇ ਸਾਰਾ ਕੁਝ ਠੀਕ ਹੈ ਔਰ ਅਸੀਂ ਉਹਨਾਂ ਨੂੰ ਕੰਟਰੋਲ ਕਰ ਲਾਂਗੇ। ਲੁਧਿਆਣਾ ਸ਼ਹਿਰ ਦੇ ਵਿੱਚ ਬੁੱਢਾ ਦਰਿਆ ਜਿਹੜਾ ਹੁੰਦਾ, ਬੁੱਢਾ ਦਰਿਆ ਜਿਹੜਾ ਜਾਂਦਾ ਹੈ, ਉਹਦੇ ਵਿੱਚ because last 10 ਘੰਟਿਆਂ ਤੋਂ ਜਿਹੜੇ ਬਾਰਿਸ਼, ਮੀਂਹ ਦਾ ਪਾਣੀ ਪੈ ਰਿਹਾ, ਜਿਸ ਕਰਕੇ ਬੁੱਢਾ ਦਰਿਆ ਦਾ ਲੈਵਲ ਕਾਫੀ ਵੱਧ ਗਿਆ ਸੀ। ਸ਼ਹਿਰ ਦੇ ਕੁਝ ਥਾਵਾਂ ਦੇ ਜਿਹੜੇ ਨੀਵੇਂ ਇਲਾਕੇ ਆ, ਉੱਥੇ ਪ੍ਰੋਬਲਮ I C, but corporation ਦੇ ਨਾਲ ਔਰ ਸਾਰੀ ਟੀਮਾਂ ਦੇ ਨਾਲ ਅਸੀਂ ਉਹਨਾਂ ਨੂੰ ਔਰ ਜਿੰਨੇ ਵੀ ਸਾਡੇ ਕਾਉਂਸਲਰ, ਐਨਜੀਓਜ਼ ਹੈ, ਉਹਨਾਂ ਦੇ ਨਾਲ ਰਲ ਮਿਲ ਕੇ ਅਸੀਂ ਉਹਨਾਂ ਨੂੰ ਟੈਕਲ ਕਰ ਰਹੇ ਹਾਂ। ਇਸ ਦੇ ਨਾਲ ਨਾਲ ਹੀ ਕੁਝ ਪਿੰਡਾਂ ਦੇ ਜਿਹੜੇ ਅੱਗੇ ਜਾ ਕੇ ਗਾਹਾਂ ਪਿੰਡ ਆਉਂਦੇ ਨੇ, ਜਿੱਦਾਂ ਤਲਵੰਡੀ ਔਰ ਬਾਰਨਹਾੜਾ, ਉੱਥੇ ਜਿਹੜਾ ਹੈਗਾ ਕੁਝ ਬਰੀਚ ਲੱਗੇ ਸੀ, ਬਟ ਉਹ ਵੀ ਅਸੀਂ ਪਲੱਗ ਕਰ ਰਹੇ ਹਾਂ ਔਰ ਉੱਥੇ ਮੌਕੇ ਤੇ ਹੀ ਖੜ੍ਹੇ ਹਾਂ। ਸਤਲੁਜ ਦਰਿਆ ਹਾਲ ਦੀ ਘੜੀ ਬਿਲਕੁਲ ਠੀਕ ਹੈ ਔਰ ਉੱਥੇ ਲੈਵਲ ਜਿਹੜਾ ਹੈਗਾ 50,000 ਦੇ ਨੇੜੇ ਤੇੜੇ ਚੱਲਦਾ ਪਿਆ, ਬਟ ਇਹ ਲੈਵਲ ਜਿਹੜਾ ਹੈਗਾ ਇਹ ਵਧਣਾ ਹੈ, ਲੱਖ ਦੇ ਨੇੜੇ ਤੇੜੇ ਲੈਵਲ ਜਿਹੜਾ ਹੈ ਡਿਸਚਾਰਜ ਲੈਵਲ ਉਹ ਚਲੇ ਜਾਣਾ ਹੈ। ਬਟ ਅਸੀਂ ਸਾਡੀ ਸਾਰੀ ਟੀਮਾਂ, 24 ਘੰਟੇ ਟੀਮਾਂ ਉੱਥੇ ਮੌਜੂਦ ਹੈ ਔਰ ਉੱਥੇ ਕੰਮ ਕਰ ਰਹੇ ਹਾਂ। ਸਾਡੇ ਜਿਹੜੇ ਚਾਰ ਪੰਜ ਵਲਨਰੇਬਲ ਪੁਆਇੰਟਸ ਨੇ, ਖੈਰਾ ਬੇਟ ਹੋ ਗਿਆ, ਤਲਵੰਡੀ ਨੌਬਾਦ, ਸਸਰਾਲੀ ਪਿੰਡ ਦੇ ਵਿੱਚ ਔਰ ਜਿਹੜਾ ਆਪਣਾ ਮੱਤੇਵਾੜਾ ਫੋਰੈਸਟ ਦੇ ਨਾਲ ਲੱਗਦਾ ਜਿੰਨੇ ਪੁਆਇੰਟਸ ਨੇ ਔਰ ਖਾਸ ਕਰ ਧੁੱਲੇਵਾਲ, ਉੱਥੇ ਸਾਰੀ ਟੀਮਾਂ, ਉੱਥੇ ਸਾਰਾ ਪ੍ਰਸ਼ਾਸਨ ਮੌਜੂਦ ਹੈ, ਉੱਥੇ ਸਾਰਾ ਕੁਝ ਠੀਕ ਹੈ ਔਰ ਅਸੀਂ ਉਹਨਾਂ ਨੂੰ ਕੰਟਰੋਲ ਕਰ ਲਾਂਗੇ। ਲੁਧਿਆਣਾ ਸ਼ਹਿਰ ਦੇ ਵਿੱਚ ਬੁੱਢਾ ਦਰਿਆ ਜਿਹੜਾ ਹੁੰਦਾ, ਬੁੱਢਾ ਦਰਿਆ ਜਿਹੜਾ ਜਾਂਦਾ ਹੈ, ਉਹਦੇ ਵਿੱਚ because last 10 ਘੰਟਿਆਂ ਤੋਂ ਜਿਹੜੇ ਬਾਰਿਸ਼, ਮੀਂਹ ਦਾ ਪਾਣੀ ਪੈ ਰਿਹਾ, ਜਿਸ ਕਰਕੇ ਬੁੱਢਾ ਦਰਿਆ ਦਾ ਲੈਵਲ ਕਾਫੀ ਵੱਧ ਗਿਆ ਸੀ। ਸ਼ਹਿਰ ਦੇ ਕੁਝ ਥਾਵਾਂ ਦੇ ਜਿਹੜੇ ਨੀਵੇਂ ਇਲਾਕੇ ਆ, ਉੱਥੇ ਪ੍ਰੋਬਲਮ I C, but corporation ਦੇ ਨਾਲ ਔਰ ਸਾਰੀ ਟੀਮਾਂ ਦੇ ਨਾਲ ਅਸੀਂ ਉਹਨਾਂ ਨੂੰ ਔਰ ਜਿੰਨੇ ਵੀ ਸਾਡੇ ਕਾਉਂਸਲਰ, ਐਨਜੀਓਜ਼ ਹੈ, ਉਹਨਾਂ ਦੇ ਨਾਲ ਰਲ ਮਿਲ ਕੇ ਅਸੀਂ ਉਹਨਾਂ ਨੂੰ ਟੈਕਲ ਕਰ ਰਹੇ ਹਾਂ। ਇਸ ਦੇ ਨਾਲ ਨਾਲ ਹੀ ਕੁਝ ਪਿੰਡਾਂ ਦੇ ਜਿਹੜੇ ਅੱਗੇ ਜਾ ਕੇ ਗਾਹਾਂ ਪਿੰਡ ਆਉਂਦੇ ਨੇ, ਜਿੱਦਾਂ ਤਲਵੰਡੀ ਔਰ ਬਾਰਨਹਾੜਾ, ਉੱਥੇ ਜਿਹੜਾ ਹੈਗਾ ਕੁਝ ਬਰੀਚ ਲੱਗੇ ਸੀ, ਬਟ ਉਹ ਵੀ ਅਸੀਂ ਪਲੱਗ ਕਰ ਰਹੇ ਹਾਂ ਔਰ ਉੱਥੇ ਮੌਕੇ ਤੇ ਹੀ ਖੜ੍ਹੇ ਹਾਂ। ਸਤਲੁਜ ਦਰਿਆ ਹਾਲ ਦੀ ਘੜੀ ਬਿਲਕੁਲ ਠੀਕ ਹੈ ਔਰ ਉੱਥੇ ਲੈਵਲ ਜਿਹੜਾ ਹੈਗਾ 50,000 ਦੇ ਨੇੜੇ ਤੇੜੇ ਚੱਲਦਾ ਪਿਆ, ਬਟ ਇਹ ਲੈਵਲ ਜਿਹੜਾ ਹੈਗਾ ਇਹ ਵਧਣਾ ਹੈ, ਲੱਖ ਦੇ ਨੇੜੇ ਤੇੜੇ ਲੈਵਲ ਜਿਹੜਾ ਹੈ ਡਿਸਚਾਰਜ ਲੈਵਲ ਉਹ ਚਲੇ ਜਾਣਾ ਹੈ। ਬਟ ਅਸੀਂ ਸਾਡੀ ਸਾਰੀ ਟੀਮਾਂ 24 ਘੰਟੇ ਟੀਮਾਂ ਉੱਥੇ ਮੌਜੂਦ ਹੈ ਔਰ ਉੱਥੇ ਕੰਮ ਕਰ ਰਹੇ ਹਾਂ। ਸਾਡੇ ਜਿਹੜੇ 4-5 ਵਲਨਰੇਬਲ ਪੁਆਇੰਟਸ ਨੇ, ਖੈਰਾ ਬੇਟ ਹੋ ਗਿਆ, ਤਲਵੰਡੀ ਨੌਬਾਤ, ਸਸਰਾਲੀ ਪਿੰਡ ਦੇ ਵਿੱਚ ਔਰ ਜਿਹੜਾ ਆਪਣਾ ਮੱਤੇਵਾੜਾ ਫੋਰੈਸਟ ਦੇ ਨਾਲ ਲੱਗਦਾ ਜਿੰਨੇ ਪੁਆਇੰਟਸ ਨੇ ਔਰ ਖਾਸ ਕਰ ਧੁੱਲੇਵਾਲ, ਉੱਥੇ ਸਾਰੀ ਟੀਮਾਂ, ਉੱਥੇ ਸਾਰਾ ਪ੍ਰਸ਼ਾਸਨ ਮੌਜੂਦ ਹੈ, ਉੱਥੇ ਸਾਰਾ ਕੁਝ ਠੀਕ ਹੈ ਔਰ ਅਸੀਂ ਉਹਨਾਂ ਨੂੰ ਕੰਟਰੋਲ ਕਰ ਲਾਂਗੇ।